ਮਨਪ੍ਰੀਤ ਉਰੇ ਆ।
बाबूजी, मैं नीरू हूँ।
ਨੀਲੂ ਮਰ ਗਈ ਹੁਣ, ਹੁਣ ਤੂੰ ਮਨਪ੍ਰੀਤ ਆ, ਠੀਕ ਆ?
ਭਾਬੀ, ਆਹ ਤਾਂ ਬੜੀ ਵਧੀਆ ਗੱਲ ਹੋਈ ਹੁਣ।
ਡੈਡੀ, ਸੱਚੀ ਤੁਸੀਂ ਇਹਨੂੰ ਨੀਰੂ ਨੂੰ ਮਨਪ੍ਰੀਤ ਬਣਾ ਲਿਆ?
ਚੱਲ ਵਿਚਾਰੀ ਨੂੰ ਪਿਓ ਦਾ ਪਿਆਰ ਮਿਲ ਗਿਆ।
ਸੱਚੀ ਬਣਾ ਲਿਆ।
ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਆ। ਮੈਂ ਤਾਂ ਹੁਣੇ ਚਾਚੀ ਹੁਣਾਂ ਨੂੰ ਦੱਸ ਕੇ ਆਉਂਦੀ ਹਾਂ।
ਚੱਲ ਡੈਡੀ ਜੀ, ਫਿਰ ਮੈਂ ਜਾਣਾ ਵਾਂ ਹੈਂ, ਤੇ ਤੁਸੀਂ ਮਿਲੋ ਪਿਓ ਧੀ।
ਤੇ ਅਸੀਂ ਤੋਰਾਂਗੇ ਧੀ ਨੂੰ, ਪਰ ਏਦਾਂ ਨਹੀਂ, ਸਾਰੀ ਸਲਾਹ ਕਰਕੇ ਫੇਰ ਧੀਆਂ ਨੂੰ ਤੋਰਾਂਗੇ, ਤੋਰਾਂਗੇ ਜ਼ਰੂਰ।
ਆਹੋ ਤੁਸੀਂ ਫਿਰ।
ਜਦੋਂ ਅਸੀਂ ਧੀ ਬਣਾ ਲਈ ਆ ਤਾਂ ਫਿਰ ਹੁਣ ਤੋਰਨਾ ਹੀ ਆ।
ਹਾਂ ਡੈਡੀ। ਹਾਂਜੀ ਹਾਂਜੀ ਡੈਡੀ, ਉਹ ਚਲੋ ਇਹਦੀ ਵੀ ਸਲਾਹ ਹੁਣ ਲੈਣੀ ਚਾਹੀਦੀ ਸਾਨੂੰ ਨਾ।
ਨਹੀਂ, ਇਹਨੇ ਕੀ ਆਖਣਾ ਵਿਚਾਰੀ ਨੇ।
ਚਲੋ ਤੇ ਫਿਰ ਮੈਂ ਕਰਦਾ ਮੰਮੀ ਡੈਡੀ ਨਾਲ ਗੱਲ ਜਾ ਕੇ ਨਾ।
ਮੰਮੀ ਦੇ ਨਾਲ ਗੱਲ ਕਰ ਲਓ ਤੇ ਅਸੀਂ ਵੀ ਕਰ ਲਾਂਗੇ, ਤੇ ਆਪਾਂ ਉਹ ਇੱਕ ਅਖੰਡ ਪਾਠ ਵੀ ਕਰਾ ਲਈਏ।
ਤੁਸੀਂ ਵੀ ਕਰ ਲਿਓ ਫੋਨ ਹੈਂ। ਹਾਂਜੀ ਹਾਂਜੀ, ਉਹ ਵੀ ਜ਼ਰੂਰੀ ਹੈ ਨਾ।
ਹੈਂ, ਤੇ ਜਿਹੜਾ ਸਾਲ ਬਾਅਦ ਵੀ ਨਾ ਕਰਾਉਂਦੇ ਹੁੰਦੇ ਆ ਕੋਈ।
ਹਾਂ।
ਮੈਂ ਤਾਂ ਗੱਲਾਂ ਇਹੋ ਜਿਹੀਆਂ ਨੂੰ ਮੰਨਦਾ ਨਹੀਂ, ਮਹਾਰਾਜ ਦਾ ਨਾਂ ਲੈਣਾ ਜਦੋਂ ਮਰਜ਼ੀ ਲੈ ਲਓ, ਚਲੋ ਜੋ ਰੀਤੀ ਰਿਵਾਜ ਆ ਕਰ ਲਓ, ਹੈਂ, ਤੇ ਉਦੋਂ ਬਾਅਦ ਆ ਅਸੀਂ ਤੋਰਾਂਗੇ, ਧੀਆਂ ਨੂੰ ਤੋਰਾਂਗੇ।
ਚਲੋ। ਹੂੰ ਹੂੰ ਚਲੋ।
ਜੋ ਧੀ ਬਣਾ ਲਈ।
ਚੱਲ ਨੀਰੂ, ਹੁਣ ਤੂੰ ਖੁਸ਼ ਹੋ ਨਾ? ਠੀਕ, ਚੰਗਾ ਡੈਡੀ, ਮੈਂ ਦੱਸਦਾ ਜਾ ਕੇ ਸਮਰੀਤ ਨੂੰ।
ठीक है सरदार।
ਚੰਗਾ।
ठीक।
ਵਾਂਢੇ ਜਾਣ ਦੀ ਪਤਾ ਨਹੀਂ ਕਿੱਥੋਂ ਇਹ ਕੁੜੀ ਨੂੰ ਛੇਤੀ ਪੈ ਜਾਂਦੀ ਸੁੱਖ ਨੂੰ। ਲੈ ਵੀ ਇੱਕ ਜਣਾ ਘਰ ਆ ਜੇ ਤੇ ਦੂਜਾ ਫੇਰ ਚਲ ਜੇ। ਹੈਂ, ਇਹਨੇ ਤੇ ਕਿਤੇ ਅੱਤ ਚੁੱਕੀ ਆ ਵਾ ਆ ਕੀ ਗਿਆ ਬਾਹਰੋਂ, ਮੈਂ ਨਹੀਂ ਪਤਾ ਨਹੀਂ ਕੀ ਤਾਰਾ ਟੁੱਟ ਗਿਆ ਵੀ। ਹਾਏ, ਕਿੱਥੇ ਚਲ ਗਿਆ? ਕਿੱਧਰ ਚਲ ਗਿਆ ਜੇ? ਕਿੱਧਰ ਚੱਲੇ ਆ? ਕੀ ਕਰਨ ਡਏ ਆ?
ਪੈਸੇ ਮੰਗਣ ਡਈ ਮਨਪ੍ਰੀਤ।
ਕਿੱਥੇ ਮਨਪ੍ਰੀਤ? ਕਿੱਥੇ ਆ?
ਆਈ ਆਈ ਆਈ।
ਤੇ ਮੈਨੂੰ ਤਾਂ ਦਿਖਣ ਨਹੀਂ ਡਈ, ਕਿੱਥੇ ਮਨਪ੍ਰੀਤ? ਇੱਧਰ ਆ ਜਾਓ ਘਰ ਨੂੰ, ਮੇਰੀ ਸੁਣੋ ਗੱਲ, ਘਰ ਨੂੰ ਆਓ। ਆਈ ਆ ਨਾ ਮਨਪ੍ਰੀਤ, ਠੀਕ ਆ। ਜਿਹੜੀ ਪਿੱਛੋਂ ਆ ਗਈ ਉਹਨੇ ਆਪੇ ਗਾਂਹ ਆ ਜਾਣਾ। ਲੈ ਵੀ ਆ ਬੂਹਾ ਕਦੀ ਮਾਰਿਆ ਨਹੀਂ ਆ ਬੰਦੇ ਦਾ ਕਰਕੇ ਹੁਣ ਸਾਰੀ ਦਿਹਾੜੀ ਬੂਹੇ ਮਾਰਨੇ ਪੈਂਦੇ ਆ। ਇੱਕ ਮਿੰਟ, ਬੂਹਾ ਕੀ ਖੁੱਲਾ ਰਹਿ ਗਿਆ? ਤੁਹਾਨੂੰ ਪਤਾ ਨਹੀਂ ਕਿੱਦਾਂ ਸਮਝ ਲੱਗ ਗਈ ਬੂਹਾ ਖੁੱਲਾ ਵਾ। ਮੁੰਡੇ ਨੂੰ ਮੈਂ
ਪੈਸੇ ਪੈਸੇ ਮੰਗਣ ਡਈ ਮਨਪ੍ਰੀਤ।
ਦਿੰਨੇ ਆ ਦਿੰਨੇ, ਮੈਂ ਹੋਰ ਲਿਆਵਾਂ ਅੰਦਰੋਂ। ਹੈ, ਕਦੋਂ ਦਾ ਮਨਜੋਤ ਨੂੰ ਫੋਨ ਕੀਤਾ, ਕਹਿੰਦਾ ਮੈਂ ਆ ਗਿਆ ਆ ਗਿਆ, ਤੇ ਚੰਗੀ ਗੱਲ ਹੋਈ ਆ। ਮੈਂ ਨਾ ਮਿੰਟ ਵੇਖਾਂ, ਭਾਵੇਂ ਜਿੱਧਰ ਨੂੰ ਮਰਜ਼ੀ ਚਲ ਜਾਂਦੇ। ਇੱਥੇ ਬਹੁ।
ਐਦਾਂ ਦੇ ਕੰਮ ਨਾ ਕਰਿਆ ਕਰੋ, ਸਮਝ ਫੜੋ ਥੋੜੀ ਬਹੁਤੀ, ਆਪਣੇ ਦਿਮਾਗ ਨੂੰ ਸੈੱਟ ਕਰੋ। ਕੀ ਹੋ ਗਿਆ ਹੁਣ? ਇੰਨੀਆਂ ਦਵਾਈਆਂ ਬੂਟੀਆਂ ਇੰਨਾ ਕੁ ਹੋ ਗਿਆ ਵਾ, ਹੁਣ ਦਵਾਈਆਂ ਹੀ ਖਾਈ ਜਾਣੀਆਂ ਵਾ, ਫੇਰ ਸੈੱਟ ਹੋਣਾ ਵਾ। ਓਦਾਂ ਵੀ ਸਮਝ ਫੜੋ ਥੋੜੀ ਬਹੁਤੀ। ਬਾਕੀ ਨਿਆਣੇ ਨੀ ਦੇਖਦੇ? ਸਮਰੀਤ ਵਾ, ਗੁਰਵਰ ਵਾ, ਸਾਬੀ ਆਇਆ ਬਾਹਰੋਂ, ਕਿੰਨੇ ਜਾਣੇ ਆ ਹੋਰ ਘਰ ਦੇ ਵਿੱਚ? ਮੈਂ ਨੀ ਦੇਖਦੀ ਤੁਹਾਨੂੰ। ਕੀ ਖਾਣਾ ਕੁਛ ਹੁਣ?
ਨਹੀਂ।
ਮੁੰਡਾ ਆ ਜਾਏਗਾ ਤੇ ਦਵਾਈ ਲਿਆਵੇ ਜਾ ਕੇ, ਹਨੇਰਾ ਹੋ ਜਾਣਾ ਵਾ। ਨਾ ਵਾਂਢੇ ਵਾਲਿਆਂ ਨੇ ਪਤਾ ਨਹੀਂ ਕਦੋਂ ਆਉਣਾ। ਕਿੱਧਰ? ਹਾਏ ਹਾਏ, ਗੰਦੀਆਂ ਮੰਦੀਆਂ ਚੀਜ਼ਾਂ ਚੁੱਕ ਚੁੱਕ ਮੂੰਹ 'ਚ ਪਾਈ ਜਾਂਦੇ ਆ। ਪਤਾ ਨਹੀਂ ਕਿਸੇ ਜਾਨਵਰ ਨੇ ਭਾਵੇਂ ਮੂੰਹ ਪਾਇਆ, ਭਾਵੇਂ ਸੱਪ ਸਲੂਪੀਆਂ ਵਿੱਚ ਵੜੇ ਹੋਣ। ਏਦਾਂ ਦੀ ਚੀਜ਼ਾਂ ਤੁਹਾਨੂੰ ਬੜੀਆਂ ਦੇਖਦੀਆਂ ਵਾ। ਜਾਓ ਜਾ ਕੇ ਮਈਆਂ ਨੂੰ ਪੱਠੇ ਪਾਓ, ਕੰਮ ਕਰੋ ਕੋਈ। ਕੌਣ ਵਾ?
ਮਨਪ੍ਰੀਤ ਆਈ।
ਆਹ ਠੀਕ ਆ, ਇੱਧਰ ਨੂੰ ਹੋ ਕੇ ਲੰਮੇ ਪੈ ਜਾਓ, ਉਧਰ ਨੂੰ ਪਾਸਾ ਮੋੜ ਲਓ, ਲਾਓ ਜੁੱਤੀ। ਐਡੀ ਵੀ ਨਹੀਂ ਗੱਲ ਵੀ ਜੁੱਤੀ ਨਹੀਂ ਲੱਥਦੀ ਹੋਣੀ, ਹੱਦ ਹੀ ਕਰੀ ਜਾਂਦੇ ਆ। ਹੁਣ ਕੇਸ ਕੂਸ ਨਾ ਵੱਟ ਲਿਓ ਕਿਤੇ, ਇਹ ਨਾ ਹੋਵੇ ਕਿ ਮੇਰਾ ਸਭ ਸੇਵਾ ਪਾਣੀ ਹੋਣ ਡਿਆ ਵਾ। ਹਾਂ ਹਾਂ, ਸਾਹ ਤੇ ਮੈਨੂੰ ਇਹ ਚੜਾ ਛੱਡਦੇ ਆ, ਕੰਮ ਮੈਂ ਸਵਾਹ ਕਰਨਾ ਘਰ ਦਾ ਕੋਈ।
ਜਹਾਜ਼ ਆਂਦਾ, ਜਹਾਜ਼, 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 ਓਏ ਓਏ ਓਏ, ਬਾਏ।
ਚੱਲ ਠੀਕ ਆ, ਬਾਏ। ਜਹਾਜ਼ ਤੋਂ ਆ ਗਿਆ ਮੁੰਡਾ ਤੁਹਾਡਾ ਜਿਹੜਾ ਜਹਾਜ਼ ਤੇ ਚੜ ਕੇ ਗਿਆ ਸੀ ਨਾ, ਉਹ ਘਰੇ ਹੀ ਆ ਹੁਣ।
ਨੇ ਹਾਂ ਕਰਤੀ ਆ। ਹੋਰ
ਤੂੰ ਕਾਹਤੋਂ ਮਨ ਖਰਾਬ ਕਰਨ ਡਈ ਆ?
ਮੇਰੀ ਤੇ ਚਾਹ ਨਾ ਹੱਡੀ ਨਹੀਂ ਲੱਗਣ ਦੀ।
ਸਾਨੂੰ ਤੇ ਆਪਣਾ ਚਾਅ ਚੜਿਆ, ਚਲੋ ਥੋੜਾ।
ਹਾਂ ਨੀਰੂ, ਇੰਨੀ ਖੁਸ਼ੀ ਦੀ ਗੱਲ ਤੇ ਤੂੰ ਏਦਾਂ ਮਨ ਖਰਾਬ ਕਰਨ ਡਈ ਆ।
ਹਾਂ ਹਾਂ, ਉਹ ਤੂੰ ਉਹ ਤੇ ਸਾਡੀ ਗਈ ਧੀ ਵਾਪਸ ਆਈ ਆ, ਹੈਨਾ? ਆਹੋ, ਤੇ ਇੰਨਾ ਚਾਅ ਚੜਿਆ ਵਾ, ਅਸੀਂ ਤੇ ਭਾਈ ਨੂੰ ਉਦੋਂ ਆਖੀ ਜਾਂਦੇ ਭਾਜੀ ਵੀ ਮਨ ਮਨਪ੍ਰੀਤ ਹੀ ਆ ਤੇ ਇਹਨੂੰ ਅਪਣਾ ਲਈਏ, ਹਨਾ?
ਆਪੇ ਮਨਪ੍ਰੀਤ ਹੀ ਹੈ।
ਕਿੱਥੇ ਜਾਊ ਵਿਚਾਰੀ ਧੀ, ਹਨਾ? ਤੇ ਤੂੰ ਨੀ ਮਨ ਖਰਾਬ ਕਰਨਾ ਚਾਹੀਦਾ ਤੇ ਬਹੁਤ ਪਰਮਾਤਮਾ
ਨਹੀਂ
ਤੇ ਅੱਜ ਤੋਂ ਬਾਅਦ ਨਾਲੇ ਤੂੰ ਆ ਘੁੰਡ ਨਹੀਂ ਕੱਢਣਾ।
ਕਰਨਾ। ਨਾ, ਹਾਂ, ਚੱਲ ਸ਼ੁਕਰ ਹੈ, ਸ਼ੁਕਰ ਹੈ, ਹਨਾ?
ਹੂੰ ਸਮਝੋ ਇਹ ਨਾ ਨੀਰੂ ਨਹੀਂ, ਇਹ ਮਨਪ੍ਰੀਤ ਦਾ ਸਾਇਆ, ਮਨਪ੍ਰੀਤ ਫੇਰ ਸਾਡੇ ਘਰ ਆ ਗਈ ਆ।
ਨਹੀਂ ਨਾ, ਮਨਪ੍ਰੀਤ, ਹਾਂ ਹਾਂ, ਭਾਜੀ ਦੀ ਭਗਤੀ ਦੀ ਮੁੜ ਗਈ, ਬਹੁਤ ਜ਼ਿਆਦਾ ਵਰਾ ਕਰਦੇ ਨੇ ਭਾਈ।
ਆਹ
ਮਹਾਰਾਜ ਨੇ ਆਖਣਾ ਵੀ ਲਓ ਤੂੰ ਦੂਜੀ ਧੀ ਲੈ ਲੈ, ਹਨਾ? ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ ਹੈ ਆਪਣੇ ਪਿਓ।
ਹੁਣ ਚਾਚੀ ਜਿਹੜੇ ਸ਼ਗਨ ਵਿਹਾਰ ਮੈਂ ਮਨਪ੍ਰੀਤ ਦੇ ਵਿਆਹ 'ਚ ਨਹੀਂ ਨਾ ਕੀਤੇ, ਮੈਂ ਨੀਰੂ ਨੂੰ ਮਨਪ੍ਰੀਤ ਬਣਾ ਕੇ ਸਾਰੇ ਸ਼ਗਨ ਵਿਹਾਰ ਕਰਕੇ ਤੋਰਨਾ।
ਚੱਲ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ ਨਾ।
ਸ਼ੁਕਰ ਕਿਤੇ ਹਾਂ।
ਨਹੀਂ ਤੋਰਾਂਗੇ ਹੁਣ, ਸਹਿਜ ਪਾਉਣਾ ਮਾੜੀ ਜਿਹੀ।
ਇੱਕ ਵੀ ਨਾ ਕਰਾਉਣਾ ਉਹਨਾਂ।
ਅੱਛਾ ਅੱਛਾ ਠੀਕ।
ਪੌਣੇ ਸਾਲ ਵਾਲਾ ਜਿਹੜਾ
ਵੀ ਨਾ ਕਰਾ ਲੈਣਾ ਤੇ ਉਹਨਾਂ ਨਾਲ ਸਲਾਹ ਕਰ ਲੈਂਦੇ ਆ।
ਹਾਂ ਠੀਕ ਠੀਕ।
ਹੈ ਕਿ ਨਹੀਂ?
ਫੇਰ ਮਾਸੀ ਜੀ ਉਹਨਾਂ ਨਾਲ ਸਲਾਹ ਕਰਕੇ ਤੇ ਡੈਡੀ ਤਰੀਕ ਮਿੱਥ ਲਿਓ।
ਤੇ ਕਰਕੇ ਤੇ ਤਰੀਕ ਮਿਥਣਾ, ਤਰੀਕ ਮਿਲ ਮਿਥਣਾ ਕਿ ਤਰੀਕ ਨੂੰ ਕੀ ਆਪਣੇ ਰਿਸ਼ਤੇਦਾਰ ਆ ਪਹਿਲੋਂ ਰਲੇ ਮਿਲੇ ਹੀ ਆ।
ਆ ਚਲੋ ਪਾਠ ਕਰਾ ਕੇ ਤੇ ਚਲੋ ਆਪਣਾ।
ਹਾਂ ਕੋਈ ਗੱਲ ਨਹੀਂ ਹੈ ਨਾ। ਹਾਂ
ਤੇ ਚਲੋ ਮਹਾਰਾਜ ਉੱਥੇ ਨਿਆਣੇ ਆ ਆਪਣੇ ਘਰ ਹੱਸਣ ਵਸਣਗੇ।
ਹਾਂ ਕੋਈ ਹਾਂ ਨਹੀਂ
अगर मेरे भाई आ गए लेने तो फिर?
ਬਾਈ ਬੂਈ ਨਹੀਂ ਕੋਈ ਆਏਗਾ।
ਇਹ ਭਾਈयों की ਤੇ ਟੈਨਸ਼ਨ ਨਹੀਂ ਲੈਣੀ।
ਬਾਈ
ਅਸੀਂ ਬੈਠੇ ਆ ਨਾ, ਅਸੀਂ ਇੱਥੇ ਹੁਣ ਸਾਰੇ ਜਣੇ ਹਨਾ।
ਆ
ਅਸੀਂ ਤੈਨੂੰ ਇੱਥੋਂ ਨਹੀਂ ਜਾਣ ਦੇਣਾ।
ਅਸੀਂ ਆਪਣੀ ਧੀ ਬਣਾ ਲਿਆ ਨਾ, ਉਹਨਾਂ ਉਹਨਾਂ ਨੂੰ ਕਿਸ ਤਰ੍ਹਾਂ ਲੈ ਕੇ ਜਾਣਗੇ ਸਾਡੇ ਕੋਲ ਹਨਾ।
ਅਸੀਂ ਕਹਿ ਦੇਣਾ ਇਹ
ਆ
ਹਾਂ ਪਰ
ਨੀਰੂ ਹੈ ਹੀ ਨਹੀਂ, ਹੈ ਹੀ ਮਨਪ੍ਰੀਤ ਦਾ।
ਆ ਸਾਡੀ ਮਨਪ੍ਰੀਤ ਆ ਤੇ
ਮਨ ਮਨਪ੍ਰੀਤ ਆ।
ਨਹੀਂ, ਕਿੱਦਾਂ ਲੈ ਜਾਣਗੇ ਉਹ?
ਆਹੋ, ਉਹ ਕਿੱਦਾਂ ਲੈ ਜਾਣਗੇ?
ਜਿਹੜਾ ਆਊਗਾ ਉਹ
ਚਲ ਆਜੋ ਚਾਚੀ, ਚਾਹ ਬਣਾਉਣੀ ਵਾ।
ਹਾਂ ਨਹੀਂ ਕੋਈ ਗੱਲ ਨਹੀਂ, ਹਾਂ
ਆਜੋ ਆਜੋ। ਤੇ ਡੈਡੀ
ਜਿਹੜਾ ਆਊਗਾ ਉਹ ਤਾਂ ਤੁਰ ਕੇ ਤਾਂ ਆਊਗਾ ਤੇ ਜਾਊ ਕਾਤੇ ਖਣਗੇ ਤੇ ਚੁੱਕ ਕੇ।
ਹਾਂ ਹੁਣ ਨੀਰੂ ਗੁੱਸਾ ਨਾ ਕਰੀ, ਆਪਾਂ ਤੈਨੂੰ ਮਨਪ੍ਰੀਤ ਕਿਆ ਕਰਨਾ, ਸਾਨੂੰ ਸਾਡੀ ਧੀ ਮਿਲ ਗਈ, ਠੀਕ ਹੈ।
हाँ ठीक है। वैसे भी तो पहले भी सभी मनप्रीत ही बोल रहे थे मुझे।
ਡੈਡੀ ਐ ਕਰੋ, ਭੱਜ ਕੇ ਅੱਡੇ ਤੋਂ ਮਿੱਠਾ ਮੁੱਠਾ ਲੈ ਆਓ ਕੋਈ, ਤੇ ਚਲੋ ਚਾਹ ਮੈਂ ਬਣਾਉਣੀ ਆ। ਆਜੋ ਚਾਚੀ, ਚਾਹ ਪੀ ਕੇ ਜਾਇਓ।
ਹਾਂ।
ਚਲੋ ਚਲੋ ਆਜੋ ਆਜੋ ਮਨ ਨੀਰੂ।
ਚਲ ਕੋਈ ਨਹੀਂ, ਲੈ ਆਉਣਾ। ਚੱਲ ਬੈਠੋ ਵੀ, ਨੀਲੂ ਨਹੀਂ ਕਹਿਣਾ ਹੁਣ ਤਾਂ ਅੱਜ ਤੋਂ ਮਨਪ੍ਰੀਤ।
ਮਨਪ੍ਰੀਤ ਮਨਪ੍ਰੀਤ ਹੀ ਕਹਿਣਾ।
ਮੇਰਾ ਤਾਂ ਹੁਣ ਘਰ ਜਾਣ ਨੂੰ ਜੀ ਨਹੀਂ ਕਰਨ ਡਿਆ। ਜੇ ਸਮਰੀ ਟੱਕਰ ਪਈ ਉਹਨੇ ਜਿੱਦ ਕਰਨ ਲੱਗ ਪੈਣਾ ਤੇ ਲੈ ਕੇ ਨਹੀਂ ਆਇਆ, ਤੇ ਮੈਂ ਕੀ ਜਵਾਬ ਦਊਂਗਾ ਉਹਨੂੰ? ਹੁਣ ਘਰ ਵੀ ਗੱਲ ਕਰਨੀ ਪੈਣੀ ਆ ਤੇ ਕੀ ਕਰਾਂ, ਮੈਂ ਵੀ ਚਾਰੇ ਪਾਸੇ ਫਸਿਆ ਹੀ ਪਿਆ ਵਾਂ। ਚੱਲ ਮੈਂ ਇਕੱਲਾ ਘਰ ਤੇ ਜਾਵਾਂ, ਫੇਰ ਵੇਖੀ ਜਾਂਦੀ ਆ। ਬਾਬਾ ਹੌਸਲਾ ਦੇ ਵੱਡਾ ਜਿਹਾ ਮੈਨੂੰ, ਜੋ ਗੱਲ ਕਰ ਸਕਾਂ। ਬੜਾ ਗੇਟ ਮਾਰੇ ਮੰਮੀ ਨੇ, ਬੈਲ ਮਾਰਾਂ। ਮੰਮੀ ਡੈਡੀ ਤੇ ਪਾਰਕ ਵਿੱਚ ਬੈਠੇ ਆ, ਜੇ ਬੈਲ ਮਾਰੀ ਸਮਰੀ ਨੇ ਬਾਹਰ ਆ ਜਾਣਾ, ਗੇਟ ਖੜਕਾਉਣਾ। ਮੰਮੀ
ਆ ਗਈ ਪੁੱਤ। ਮਨਜੋਤ ਆ ਗਿਆ ਈ, ਚੰਗਾ ਹੋਇਆ। ਨੀਰੂ ਵੀ ਆ ਗਈ ਹੋਣੀ ਆ। ਨੀਰੂ ਕੰਮ ਕਰੂਗੀ ਕੁਛ, ਮੈਂ ਕੰਮ ਕਰੂੰਗੀ ਤੇ ਇਹ ਆਪਣੇ ਮਨਜੋਤ ਡੈਡੀ ਲਾਗੇ ਬਹੂਗਾ, ਦਵਾਈ ਲਿਆਊਗਾ। ਪਰ ਉਦਾਂ ਇੱਕ ਗੱਲ ਹੈਗੀ, ਉਹ ਸਾਰੇ ਕੰਮ ਮਨਪ੍ਰੀਤ ਦੇ ਹੱਥੀਂ ਕਰ ਲਏ ਆ। ਆੜੀ ਨੀਰੂ ਆ ਨਾ, ਇਹ ਤੇ ਮਨਪ੍ਰੀਤ ਵਾਂਗੂ ਲੱਗੀ ਜਾਂਦੀ, ਪਤਾ ਨਹੀਂ ਕੀ ਹਿਸਾਬ ਕਿਤਾਬ ਵਾ। ਇਹਦੀ ਵੱਲ ਵੇਖ ਕੇ ਤੇ ਝਟਕਾ ਜਿਹਾ ਹੀ ਲੱਗ ਜਾਂਦਾ।
ਮੰਮੀ ਬੜੇ ਗੇਟ ਮਾਰੇ ਆ।
ਗੇਟ ਕੀ ਮਾਰਨੇ ਪੁੱਤ, ਮੈਂ ਤਾਂ ਲੀੜੇ ਸੁੱਕਣੇ ਪਾਉਣ ਡਿਆ ਵੀ ਡੈਡੀ ਤੇਰਾ ਬਾਹਰ ਭੱਜ ਗਿਆ। ਮੈਂ ਤੇ ਫਟਾਫਟ ਬਾਹੋਂ ਫੜ ਕੇ ਲਿਆਈ ਤੇ ਹਾਰ ਕੇ ਮੈਂ ਕੁੰਡਾ ਮਾਰਿਆ ਤੇ ਆਖਾਂ ਮਨਜੋਤ ਆਇਆ ਨਹੀਂ ਹਲੇ ਤੱਕ। ਤੇ ਆ ਗਿਆ। ਨੀਰੂ ਕਿੱਥੇ ਆ?
ਨੀਰੂ ਤਾਂ ਉੱਥੇ ਰਹਿ ਪਈ ਆ।
ਉਹ ਕਿਉਂ ਨਹੀਂ ਆਈ?
ਚਲ ਮੈਂ ਦੱਸਦਾ ਬਾਊ।
ਹਾਏ ਸਮਰੀਤ ਤੇ ਰੋਣ ਨੂੰ ਚੁੱਪ ਕਰਦੀ ਆਂਦੀ, ਨੀਰੂ ਨਹੀਂ ਆਈ, ਨੀਰੂ ਨਹੀਂ ਆਈ।
ਚਲ ਸਮਝਾਉਣਾ ਉਹਨੂੰ ਵੀ। ਚਲ ਮੈਂ ਆ ਗਿਆ ਕੁਰਸੀ ਲੈ ਕੇ।
ਲੈ ਆ ਕੁਰਸੀ।
ਤੇ ਡੈਡੀ ਉਧਰ ਤੰਗ ਕਰਨ ਦੇ ਆ।
ਹੋਰ ਕੀ ਆ, ਉਹ ਤੇ ਮਹਾਰਾਣੀ ਤੇ ਮਹਾਰਾਜਾ ਚੱਲ ਗਏ ਵਾਂਢੇ।
ਹੂੰ। ਹੈਂ
ਹੋਰ ਕੀ ਆ, ਉਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਸਾਡਾ ਪਿਓ ਬਿਮਾਰ ਵਾ, ਅਸੀਂ ਵਾਂਢੇ ਵੇਖਣ ਆਏ ਆ ਕਿ ਜਾਂ ਵੀ ਅਸੀਂ ਕਿੱਦਾਂ ਆਏ ਆ।
ਲੈ ਵੀ ਉਹਨਾਂ ਨੂੰ
ਇਹਨਾਂ ਦਾ ਸਰਪ੍ਰਾਈਜ਼ ਸਾਡੇ ਸਿਰ ਤੇ ਚੜ ਗਿਆ। ਮੈਂ ਨਹੀਂ ਰੋਜ਼ ਦਿਹਾੜੀ ਸਰਪ੍ਰਾਈਜ਼ ਦਿੰਦੇ ਵਾਂਢੇ ਜਾ ਜਾ ਰਿਸ਼ਤੇਦਾਰਾਂ ਨੂੰ।
ਅਸੀਂ ਤੇ ਆਖਿਆ ਆਊਗਾ ਬਾਹਰੋਂ ਤੇ ਕੋਈ ਹੱਥ ਵਟਾਊਗਾ, ਤੇ ਜ਼ਿਆਦਾ ਕੰਮ ਵਧ ਵੱਧ ਗਿਆ ਤੇ।
ਉਹ ਤੇ ਜ਼ਿਆਦੀ ਅੱਤ ਕਰਦਾ ਸਗੋਂ, ਕੀ ਪਤਾ ਉਹ ਅੱਤ ਕਰਦਾ ਕਿ ਉਹ ਕਰਾਉਂਦੀ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਪੱਗ ਬੰਨੀ ਫਿਰੇ ਤੇ ਮੈਂ ਕਿਹਾ ਦਵਾਈ ਲੈਣ ਚੱਲਿਆ ਤੇ ਉਹ ਗਾੜੀਆਂ ਦੀ ਤੇ ਵਾਂਢੇ ਚੱਲੇ ਆ, ਅਸੀਂ ਤੇ ਨਾਨਕੇ ਚੱਲੇ ਇਹਦੇ ਮੁੰਡੇ ਦੇ।
ਵਾਂਡੇ ਸੋਚਦੇ ਆ ਘਰ ਬੰਦਾ ਬਿਮਾਰ ਪਿਆ ਏ।
ਹੁਣ ਮੈਂ ਇੱਥੇ ਨਾ ਜੇ ਮੈਂ ਲੀੜੇ ਸੁੱਕਣੇ ਪਾ ਕੇ ਲੰਮੇ ਪੈਨ ਛੱਡ ਕੇ ਅੰਦਰ ਚਲ ਜਾਂਦੀ, ਬਾਹਰ ਭੱਜ ਜਾਂਦਾ, ਗਾੜੀ ਨਹਿਰ ਦਾ ਰਾਹ ਤੈਨੂੰ ਪਤਾ, ਜੇ ਕੋਈ ਗੱਲਬਾਤ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਵਾ?
ਤੇ ਹੋਰ।
ਤੇ ਨੀਰੂ ਕਿੱਥੇ ਕਿਉਂ ਨਹੀਂ ਲਿਆਂਦੀ ਦੱਸ ਮੈਨੂੰ?
ਮੰਮੀ ਜਿਹੜੀ ਨੀਰੂ ਆ ਨਾ, ਉਹ ਮਨਪ੍ਰੀਤ ਦੀ ਭੈਣ ਵਾ।
ਮਨਪ੍ਰੀਤ ਦੀ ਭੈਣ?
ਆਹੋ।
ਹੈ ਉਹ ਕਿੱਦਾਂ?
ਉੱਥੇ ਕਿਸੇ ਨੂੰ ਨਹੀਂ ਪਤਾ ਤੇ ਨਾ ਮਨਪ੍ਰੀਤ ਨੂੰ ਪਤਾ ਸੀ।
ਹਾਂ
ਉਹਦੇ ਡੈਡੀ ਨੇ ਅੱਜ ਮੰਨਿਆ ਕਿ ਦੱਸਿਆ ਕਿ ਉਹ ਜੁੜਵਾ ਭੈਣ ਸੀ।
ਜੁੜਵਾਂ ਭੈਣਾਂ?
ਆਹੋ ਏ।
ਉਹ ਹਿੰਦੀ ਬੋਲਦੀ ਆ, ਉਹ ਪੰਜਾਬਣ ਵਾ, ਏ ਜੁੜਵਾਂ ਭੈਣਾਂ ਕਿੱਦਾਂ ਹੋ ਗਈਆਂ ਏ?
ਉਹ ਦੱਸੀ ਸਾਰੀ ਮੈਨੂੰ ਗੱਲ, ਤੈਨੂੰ ਮੈਂ ਦੱਸਦਾ ਸਾਰੀ ਗੱਲ।
ਹੂੰ ਅੱਛਾ।
ਹੂੰ ਮੰਮੀ ਹੈ ਉਹ ਕਹਿੰਦੇ ਸੀ ਕਿ ਤੁਸੀਂ ਨਾ ਸਾਲ ਦਾ ਖਾਣਾ ਕਰਾਓ ਮਨਪ੍ਰੀਤ ਦਾ।
ਹਾਏ ਪੌਣਾ ਸਾਲ ਅਜੇ ਕਿੱਥੋਂ ਪੁੱਤ ਹੋ ਗਿਆ ਵਾ? ਸਾਲ ਦਾ ਨੀ ਹੁੰਦਾ, ਪੌਣੇ ਸਾਲ ਦਾ ਹੁੰਦਾ ਵਾ। ਅਜੇ ਕਿੱਥੇ ਪੌਣਾ ਸਾਲ ਹੋ ਗਿਆ ਵਾ?
ਉਹ ਉਹੋ ਹੀ ਜੋ ਵੀ ਕ- ਕਰਦੇ ਹੁੰਦੇ ਆ, ਤੇ ਉਹ ਕਹਿੰਦੇ ਫਿਰ ਤੇਰੇ ਨਾਲ ਤੋਰ ਦਾਂਗੇ ਨੀਰੂ ਨੂੰ।
ਨੀਰੂ ਨੂੰ?
ਆਹੋ। ਤੇ ਪਹਿਲਾਂ ਮੈਂ ਵੀ ਨਹੀਂ ਮੰਨਦਾ, ਮੇਰਾ ਜੀਅ ਕਰਦਾ ਨਹੀਂ ਆ, ਪਰ ਹੁਣ ਸਮਰੀਤ ਕਰਕੇ ਮੈਨੂੰ ਕਰਨਾ ਪੈਣਾ ਵਾ,
ਹੂੰ ਆਹੋ ਉਹ ਤੇ ਚੱਲ ਪੁੱਤ ਗੱਲ ਚੰਗੀ ਆ,
ਕਿਉਂਕਿ ਉਹਨੂੰ ਮਾਂ ਦਾ ਪਿਆਰ ਮਿਲ ਜੂਗਾ। ਤੇ ਮੰਮੀ ਉਦਾਂ ਭਲਾ ਜੇ ਸਾਲ ਦਾ ਖਾਣਾ ਕਰਾ ਲਈਏ ਤੇ ਯਾਦਾਂ ਭੁੱਲ ਜਾਂਦੀਆਂ ਮਨਪ੍ਰੀਤ ਦੀਆਂ, ਭੁੱਲ ਜਾਣਗੀਆਂ।
ਇਹ ਤੇ ਗੱਲ ਠੀਕ ਆ। ਨਹੀਂ ਪੁੱਤ, ਯਾਦਾਂ ਕਿੱਥੋਂ ਭੁੱਲਣੀਆਂ ਵਾ ਉਹਦੀਆਂ? ਐਡੀ ਧੀ ਸਾਡੀ ਚੰਗੀ, ਏਡੀ ਧੀ ਸਾਡੀ ਸਿਆਣੀ, ਉਹਦੀਆਂ ਯਾਦਾਂ ਨਹੀਂ ਭੁੱਲ ਸਕਦੀਆਂ। ਪਰ ਇਹ ਆ ਵੀ ਆਹ ਰਿਵਾਜ ਬਣੇ, ਵਿਹਾਰ ਬਣੇ, ਕਹਿੰਦੇ ਗਤੀ ਹੋ ਜਾਂਦੀ, ਉਹ ਹੋ ਜਾਂਦਾ, ਜੇ ਹੋ ਜਾਂਦਾ, ਇਹ ਕਰਕੇ ਲੋਕੀ ਕਰਾਉਂਦੇ ਆ। ਤੇ ਫਿਰ ਹੁਣ ਜਦੋਂ ਉਹ ਕਹਿੰਦੇ ਆ ਕਰਾਓ ਤੇ ਫਿਰ ਤੇ ਸਾਨੂੰ ਕਰਾਉਣਾ ਹੀ ਪੈਣਾ ਵਾ।
ਆਹੋ ਕਰਨਾ ਹੀ ਪੈਣਾ ਵਾ ਕਿ ਮੈਂ ਤਾਂ ਆਪ ਘਰ ਆਉਂਦਾ ਡਰਦਾ ਕਿ ਸਮਰੀਤ ਨੇ ਕਹਿਣਾ ਕਿ ਲੈ ਲੈ ਕੇ ਨਹੀਂ ਆਇਆ, ਲੈ ਕੇ ਨਹੀਂ ਆਇਆ।
ਪਰ ਚੱਲ ਓਦਾਂ ਤੇ ਗੱਲ ਚੰਗੀ ਵੀ ਮਾਂਦਰਾ ਵੀ ਨਿਰਾ ਉਹਦੇ ਵਰਗਾ ਵਾ।
ਹੂੰ।
ਪਰ ਹੁਣ ਮੈਂ ਨਹੀਂ ਆ ਉਹਨੂੰ ਨੀਰੂ ਨੀਰੂ ਕਹਿੰਦੇ ਆ ਤੇ ਫਿਰ ਆਪਾਂ ਨੀਰੂ ਤੇ ਨਹੀਂ ਕਹਿਣਾ, ਫਿਰ ਅਸੀਂ ਮਨਪ੍ਰੀਤ ਹੀ ਆਖਿਆ ਕਰਾਂਗੇ ਉਹਨੂੰ
ਆਹੋ ਉਹਨਾਂ ਦੇ ਡੈਡੀ ਵੀ ਕਿਹਾ ਕਿ ਉਹਨੂੰ ਮਨਪ੍ਰੀਤ।
ਕਹਿਣਾ ਵਾ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਪੁੱਤ, ਕੀ ਪਤਾ ਏਦਾਂ ਹੀ ਰੱਬ ਨੇ ਲਿਖੀ ਹੋਊਗੀ।
ਮੇਰੇ ਮੇਰੇ ਕੋਲ ਤਾਂ ਆਪ ਹੀ ਗੱਲ ਹੀ ਨਹੀਂ ਹੁੰਦੀ, ਨਾ ਉੱਥੇ ਹੁੰਦੀ ਹੈ।
ਹੁਣ ਇੱਥੇ ਮੈਂ ਉਹ ਸਮਰੀਤ ਨੇ ਮੈਨੂੰ ਛੱਡਣ ਡਈ, ਲਿਆਉਣਾ ਨਹੀਂ ਉਹਨੂੰ, ਲਿਆਉਣਾ ਨਹੀਂ, ਉਹਨੇ ਲਿਆ ਕੇ ਹੀ ਛੱਡਣੀ ਆ ਪੁੱਤ।
ਚੱਲ ਜੇ ਉਹਨਾਂ ਨੇ ਮੰਨ ਗਏ ਆ ਵੀ ਸਾਡੀ ਇਹ ਵੀ ਧੀ ਆ, ਆਪਣੇ ਸਿਰ ਤੇ ਹੱਥ ਰੱਖਿਆ, ਜੋ ਵੀ ਕਰਤਾ ਨਾ ਸਮਝੋ ਠੀਕ ਹੀ ਆ। ਦੱਸਾਂ ਤੇਰੇ ਡੈਡੀ ਨੂੰ ਹੁਣ?
ਦੱਸ ਦੋ।
ਉੱਠੋ।
ਮੇਰਾ ਸੋਚ ਸੋਚ ਕੇ ਸਰੀਰ 'ਚ ਕੰਬੀ ਜਾਣ ਡਿਆ ਮੰਮੀ।
ਨਹੀਂ ਪੁੱਤ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਕੋਈ ਨਹੀਂ, ਜੋ ਉਹਨਾਂ ਨੇ ਕਹਿਤਾ ਨਾ ਚੰਗਾ ਹੀ ਕਹਿਤਾ ਵਾ। ਉੱਠੋ। ਮੈਂ ਆਖਿਆ ਹੁਣ ਮਨਪ੍ਰੀਤ ਨੇ ਆ ਜਾਣਾ ਤੁਹਾਡੀ ਨੇ।
ਆ ਗਈ ਕਿੱਥੇ?
ਅਜੇ ਨਹੀਂ ਆ ਗਈ, ਆਉਣਾ ਵਾ ਉਹਨੇ, ਉਹਨੇ ਆ ਜਾਣਾ ਹੁਣ।
ਅੱਜ? ਅੱਜ
ਨਹੀਂ ਅੱਜ ਨਹੀਂ ਹੱਲੇ, ਅਜੇ ਥੋੜੇ ਦਿਨ ਲੱਗਣੇ ਆ। ਹੁਣ ਐ ਸਰੀਰ ਨੂੰ ਸੈੱਟ ਕਰ ਲਿਓ ਚੰਗਾ। ਆਹੋ ਮੈਂ ਮੈਂ ਦੱਸਦਾ
ਸਰੀਰ ਤੇ ਸੈੱਟ ਹੀ ਆ, ਦਿਮਾਗ ਦੀ ਜ਼ੋਰ ਲੱਗਾ ਵਾ।
ਉਹ ਦਿਮਾਗ ਦਾ ਹੀ ਲੱਗਾ ਨਾ, ਮੈਂ ਕਿਹਾ ਕੀਤਾ ਵੇਖ ਕੇ ਮਨ ਹੋ ਹੀ ਜਾਵੇ ਚੰਗਾ ਵੀ ਸੱਚੀ ਮਨਪ੍ਰੀਤ ਹੀ ਆ। ਓਦਾਂ ਵੇਖ ਲੋ ਕੀ ਰੱਬ ਦੇ ਰੰਗ ਵਾ, ਏਦਾਂ ਹੀ ਜਿੱਦਾਂ ਮੈਂ ਤੈਨੂੰ ਅੱਗੇ ਵੀ ਦੱਸਿਆ ਵੀ ਰੱਬ ਨੇ ਏਦਾਂ ਹੀ ਲੇਖ ਲਿਖੇ ਹੋਣਗੇ।
ਹੂੰ।
ਪਰ ਇਹ ਆ ਵੀ ਸਾਡੇ ਵਿੱਚ ਰਚ ਮਿਚ ਜਾਊਗੀ, ਪੰਜਾਬੀ ਬੋਲਣ ਲੱਗ ਪਊਗੀ ਮੁੜ ਕੇ।
ਮੰਮੀ ਰਾਜੀ ਮੇਥੀ ਜਾਣਾ ਵਾ, ਬੰਦੇ ਵਰਗੇ ਬੰਦੇ ਹੁੰਦੇ ਆ।
ਮੈਂ ਲੈ ਆਵਾਂ ਮਨਪ੍ਰੀਤ ਨੂੰ?
ਕਿਹਨੂੰ? ਆਏ ਹਾਏ ਨਹੀਂ, ਇਹ ਤੇ ਗੱਲ ਹੀ ਕਰਨ ਡਏ ਆ, ਅਜੇ ਗੱਲ ਹੀ ਕਰਨ ਡਏ, ਥੋੜੇ ਦਿਨ ਲੱਗਣੇ ਆ।
ਤੇ ਡੈਡੀ ਨੂੰ ਦਵਾਈ ਦੂਈ ਦੇਣੀ ਸੀ ਤੇ ਉਹ ਰੈਸਟ ਵਾਲੀ ਤੇ ਸੌਂ ਜਾਂਦੇ ਆ।
ਉਹ ਗੋਲੀ ਇੱਕ ਹੈਗੀ ਜਿੰਨੀ ਦਵਾਈ ਤੇ ਲਿਆਉਣੀ ਆ, ਤੂੰ ਏਦਾਂ ਕਰ ਵੀ ਸਹੀ ਗੱਲ ਵਾ, ਨਾਲ ਕੀ ਚੁੱਕੀ ਫਿਰਨਾ ਇਹਨੂੰ, ਤੇ ਰਿਪੋਰਟਾਂ ਲੈ ਕੇ ਤੇ ਦਵਾਈ ਲੈ ਆਵੀਂ।
ਤੇ ਮੈਂ ਲੈ ਆਉਣਾ।
ਆਹੋ ਰੋਜ਼ ਦਿਹਾੜੀ ਉੱਥੇ ਕੀ ਵਿਖਾ ਲੈਣਾ, ਜੋ ਹੈਗਾ ਦੱਸਦੇ ਵੀ ਫਰਕ ਵਾ ਅੱਗੇ ਨਾਲੋਂ।
ਆਹ
ਅੰਦਰ ਬਹਿਣਾ ਕਿ ਇੱਥੇ ਬਹਿਣਾ ਵਾ?
ਨਾਲੇ ਗੱਡੀ 'ਚ ਹੀ ਬੜੇ ਤੰਗ ਕਰਦੇ ਆ।
ਕਰਦੇ ਆ। ਉਹ ਉਹ ਮੁੰਡਾ ਵੀ ਚੱਲ ਗਿਆ ਤੇ ਤੂੰ ਕਿੱਦਾਂ ਕੱਲਾ ਫੇਰ ਸੰਭਾਲੇਗਾ ਉਦਣ ਵਾਂਗੂ।
ਹੂੰ।
ਹੁਣ ਮੈਂ ਚੱਲ ਗਈ ਤੇ ਘਰ ਦਾ ਕੰਮ ਨਹੀਂ ਹੋਣਾ, ਉਹ ਵੀ ਵਾਂਢੇ ਚੱਲ ਗਈ ਆ। ਪੈ ਜਾ ਲੰਮੇ ਮਨਜੋਤ, ਹੁਣ ਤੂੰ ਲਾਗੇ ਰਹੀਂ, ਫਿਰ ਮੈਂ ਵੇਖਾਂ ਚੰਗਾ ਚੌਂਕੇ ਦਾ ਹਾਲ ਚਾਲ।
ਸਮਰੀਤ ਟਿਊਸ਼ਨ ਤੇ ਗਈ ਆ?
ਉਹ ਵੀ ਬੁਸਕਦੀ ਸੀ, ਜੀ ਨਹੀਂ ਲੱਗਦਾ ਮੇਰਾ, ਜੀ ਨਹੀਂ ਲੱਗਦਾ। ਟਿਊਸ਼ਨ ਤੇ ਕਿੱਥੇ ਗਈ? ਮੈਂ ਤੇ ਸੀਰਤ ਕੇ ਘਰ ਹੁਣ ਛੱਡ ਕੇ ਆਈ ਉਹਨੂੰ, ਉਹ ਵੀ ਬਾਹਰੋਂ ਦੋਵੇਂ ਤਿੰਨੇ ਕੁੰਡੇ ਮਾਰ ਕੇ। ਇੱਥੇ ਰਹੋ ਹੁਣ ਤੂੰ, ਮੈਂ ਫੇਰ ਵੇਖਾਂ ਚੌਂਕੇ ਦਾ ਹਾਲ ਚੰਗਾ।
ਚਲੋ ਵੇਖੋ ਤੁਸੀਂ, ਮੈਂ ਬਹਿਣਾ ਲਾਗੇ।
ਸਭ ਕਿਤੇ ਵੀ ਆਈਏ ਜਾਈਏ ਬੰਦਾ ਥੱਕ ਹੀ ਜਾਂਦਾ ਹਨਾ।
ਆਹੋ ਇਹ ਤੇ ਗੱਲ ਹੈਗੀ ਆ।
ਪਰ ਜੇ ਗੱਡੀ ਤੇ ਜਾਂਦੇ ਫਿਰ ਥੋੜੀ ਥੱਕਣਾ ਸੀ, ਗੱਡੀ ਵੀ ਮਨਜੋਤ ਭਾਜੀ ਲੈ ਜਾਂਦਾ ਜਿੱਥੇ ਨਹੀਂ ਉੱਥੇ ਹੀ।
ਉਹ ਯਾਰ ਥੱਕ ਹੀ ਜਾਈਦਾ, ਗੱਡੀ 'ਚ ਵੀ ਕਾਹਦਾ ਸਫ਼ਰ ਆ, ਸਫ਼ਰ ਤੇ ਸਫ਼ਰ ਹੀ ਆ, ਭਾਵੇਂ ਮੋਟਰਸਾਈਕਲ ਤੇ ਚੱਲ ਜਾਓ, ਭਾਵੇਂ ਬੱਸੇ ਚੱਲ ਜਾਓ, ਭਾਵੇਂ ਗੱਡੀ ਤੇ ਚੱਲ ਜਾਓ ਬੰਦਾ।
ਪਰ ਨਿਆਣੇ ਨਾਲ ਸੁੱਖ ਹੋ ਜਾਂਦਾ ਗੱਡੀ ਤੇ।
ਆਹੋ ਇਹ ਗੱਲ ਹੈਗੀ ਆ। ਤੇ ਉੱਦਾਂ ਇਹ ਵੀ ਵੇਖ ਅੱਗੇ ਬਹਿ ਕੇ ਨਜ਼ਾਰੇ ਨਾਲ ਹੀ ਗਿਆ ਵਾ, ਹਵਾ ਲੈਂਦਾ।
ਆਹੋ ਇਹ ਤੇ ਹੈ। ਤੁਹਾਨੂੰ ਕਿਹਾ ਸੀ ਮੋਟਰਸਾਈਕਲ ਅੰਦਰ ਲੈ ਜਾਓ।
ਉਹ ਨਹੀਂ ਇੱਥੇ ਰਹਿਣ ਦੇ, ਚੱਲ ਫਿਰ ਥੱਕ ਤੇ ਗਏ ਹੀ ਆ ਤੇ ਜਾ ਕੇ ਕੱਪ ਕੱਪ ਨਾਲ ਚਾਹ ਦਾ ਰੱਖ ਲਾ, ਵਧੀਆ ਜੀ ਬਣਾਈ।
ਉੱਥੇ ਮੇਰੀ ਭਰਜਾਈ ਦੀ ਚਾਹ ਖੱਟੀ ਲੱਗਦੀ ਤੁਹਾਨੂੰ? ਉਹ ਕਹਿਣ ਵੀ ਡਈ ਸੀ ਭਾਈ ਆ ਬਹਿ ਜਾਓ ਬਹਿ ਜਾਓ, ਜਾਂਦੇ ਜਾਂਦੇ ਚਾਹ ਪੀ ਜਾਓ ਫਿਰ। ਨਹੀਂ ਨਹੀਂ ਕਾਹਲੀ ਆ, ਛੇਤੀ ਘਰ ਚੱਲੀਏ ਛੇਤੀ ਚੱਲੀਏ।
ਉਹ ਹੈ ਨਹੀਂ ਫੁਕਲੀ ਜੀ ਚਾਹ ਬਣਾਈ ਸੀ।
ਕਾਹਦੀ ਫੁਕਲੀ ਇੰਨੀ ਸਵਾਦ ਤੇ ਉਹਨੇ ਹਰੀਆਂ ਲੈਚੀਆਂ ਪਾ ਕੇ ਚਾਹ ਬਣਾਈ, ਮੇਰੇ ਸਾਹਮਣੇ ਉਹਨੇ ਤਿੰਨ ਚਾਰ ਲੈਚੀਆਂ ਕੁੱਟ ਕੇ ਪਾਈਆਂ ਸੀ ਤੇ ਇੱਕ ਨਾਲ ਕਾਲੀ ਲੈਚੀ ਪਾਈ ਸੀ।
ਤੂੰ ਵੇਖ ਲੀਆਂ ਨਾ ਲੈਚੀਆਂ ਤਾਂ ਤੈਨੂੰ ਸਵਾਦ ਆਇਆ, ਮੈਂ ਵੇਖੀਆਂ ਨਹੀਂ ਤਾਂ ਨਹੀਂ ਮੈਨੂੰ ਸਵਾਦ ਆਇਆ।
ਹਾਂ ਤੇ ਲੈਚੀਆਂ ਦਾ ਸਵਾਦ ਵੇਖਣ ਚ ਆਉਂਦਾ ਵਾ ਕਿ ਚਾਹ ਪੀਣ ਚ ਆਉਂਦਾ ਵਾ?
ਆਉਂਦਾ ਨਹੀਂ ਸੀ ਚਾਹ ਚੋਂ ਕਿਹੜਾ ਆਇਆ? ਐਵੇਂ ਫੋਕੀ ਆਪਣੀ ਭਾਬੀ ਦੀ ਟੌਰ ਨਾ ਬਣਾਉਂਦੀ ਰਿਹਾ ਕਰ।
ਯਾਰ ਮਾਨਕਾ ਤੈਨੂੰ ਤੇ ਓਦਾਂ ਤੁਸੀਂ ਤੇ ਨਾ ਓਦਾਂ ਮੇਰੇ ਪੇਕਿਆਂ ਵਾਲੇ ਦੀ ਬੇਇੱਜ਼ਤੀ ਕਰਨੀ ਹੁੰਦੀ ਤਾਂ ਖਬਰਦਾਰ ਜੇ ਅੰਦਰ ਜਾ ਕੇ ਮਾਤਾ ਦੇ ਸਾਹਮਣੇ ਕੋਈ ਗੱਲ ਕੀਤੀ ਤੇ। ਚੱਲ ਆਜੋ, ਨੀਰੂ ਆਈ ਹੋਣੀ, ਉਹਨੂੰ ਮੈਂ ਕਹਿੰਨੀ ਆ ਵੀ ਐ ਮਸਾਲੇਦਾਰ ਕੜਕ ਜੀ ਚਾਹ ਬਣਾ, ਪੀ ਕੇ ਜਿਹੜੀ ਸਿਰ ਪੀੜ ਹਟ ਜੂ।
ਤੂੰ ਆਪ ਬਣਾਈ ਠੀਕ ਆ, ਨੀਰੂ ਨੂੰ ਨਾ ਕਹੀਂ ਐਵੇਂ ਹੀ।
ਹਾਏ ਨੀਰੂ ਨੇ ਬੜੀ ਸਵਾਦ ਚਾਹ ਬਣਾਉਣੀ ਆ। ਚੱਲ ਕੋਈ ਨੀ, ਤੁਹਾਨੂੰ ਕੀ ਪਤਾ ਲੱਗਣ ਡਿਆ, ਫੜਾ ਤੁਹਾਨੂੰ ਚਾਹ ਮੈਂ ਦਊਂਗੀ ਪਾ ਕੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ।
ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਏ ਜੀ?
ਨੀ ਮੇਰਾ ਸੋਹਣਾ ਬੱਚਾ ਨੀ, ਹਾਂ ਮੇਰੇ ਪੁੱਤ ਨੂੰ ਕਿਤੇ ਮੇਰੀ ਨਾ ਨਜ਼ਰ ਲੱਗ ਜੇ।
ਗੁਰਬਰ ਆ ਆ ਮੈਂ ਪੁੱਤ ਸੋਹਣਾ ਜਿਹਾ।
ਬਸ਼ੋ ਪਾ ਲਓ ਦਾਦੀ ਨੂੰ, ਬਸ਼ੋ ਪਾ ਲਓ,
ਆਜੋ। ਆਏ ਹਾਏ, ਕੀ ਹੋ ਗਿਆ ਵਾ? ਕੀ ਖਾ ਕੇ
ਬਸ਼ੋ
ਚੱਲ ਮੈਂ ਫਿਰ
ਆਏ ਆ? ਕੀ ਖਾ ਕੇ ਆਏ ਜਿਹੜਾ ਏਦਾਂ ਵਾਧੂ ਥੁੱਕਣ ਡਿਆ ਵਾ? ਹੈ
ਬਸ਼ੋ ਪਾ ਲਓ, ਫਿਰ ਤੇਰੀ ਦਾਦੀ ਨੇ ਨਾਂ ਲਾ ਦੇਣਾ ਵੀ ਨਾਨੀ ਨੇ ਸਿਖਾ ਕੇ ਘੱਲਤਾ ਵਾ।
ਚੱਲ ਠੀਕ ਆ, ਮੈਂ ਜਾਣਾ ਵਾ ਕੋਠੇ ਤੇ।
ਕੋਠੇ ਤੇ ਹੁਣ ਤੁਸੀਂ ਕੀ ਕਰਨ ਜਾਣਾ?
ਉਹ ਮੈਂ ਲੰਮੇ ਪੱਗ ਪੁੱਗ ਲਾ ਕੇ ਰੱਖਦਾ ਵਾਂ, ਫਿਰ ਮੈਂ ਲੰਮੇ ਪੀਣਾ ਦਾ।
ਤੇ ਇੱਧਰ ਲੰਮੇ ਪਾਓ, ਉੱਥੇ ਪੱਗ ਲਾ ਕੇ ਰੱਖ ਦੋ, ਨਾਲੇ ਮੈਂ ਪੱਗ ਧੋ ਲੂੰਗੀ ਫਿਰ।
ਇੱਕ ਵਾਰੀ ਤੇ ਹੁਣ ਬੰਨੀ ਆ, ਉਦੋਂ ਦੀ ਧੋਣੀ ਨਹੀਂ, ਰੰਗ ਫੇਡ ਕਰਨਾ, ਇੱਕ ਵਾਰੀ ਬੰਨਿਆ ਕੀ ਹੋ ਜਾਂਦਾ ਵਾ?
ਕੋਈ ਨੀ, ਮਾੜਾ ਜਿਹਾ ਪਾਣੀ ਚ ਕੱਢ ਦੂੰਗੀ ਸ਼ੈਂਪੂ ਪਾ ਕੇ।
ਚੱਲ ਵੇਖ ਲਈ ਜਿੱਦਾਂ ਕਰਨਾ। ਚੱਲ ਪੁੱਤ ਆ ਆਪਾਂ ਚੱਲੀਏ।
ਇੱਥੇ ਪੈ ਜਾ ਲੰਮੇ।
ਦੇਖਿਓ ਮੰਮੀ ਇਹ ਕੀ ਕਰਦਾ ਲੱਗੀ। ਠੀਕ ਆ।
ਹਾਏ ਹਾਏ, ਉਹ ਵੀ ਕਰਦਾ ਕਿੰਨਾ ਸੋਹਣਾ।
ਵੇਲਾ ਮੰਮੀ, ਭਾਵੇਂ ਇੰਨਾ ਚਿਰ ਸਾਬੀ ਬਾਹਰ ਰਿਹਾ ਪਰ ਗੁਰਵਰ ਨੂੰ ਵੇਲਾ ਵੀਡੀਓ ਕਾਲ ਤੇ ਗੱਲ ਕਰ ਲੈਂਦਾ ਹੁੰਦਾ, ਪਛਾਣ ਪੂਰੀ ਆ ਆਪਣੇ ਪਾਪਾ ਦੀ।
ਹੂੰ ਪਛਾਣ ਤੇ ਹੈਗੀ ਆ, ਪਛਾਣ ਤੇ ਆ ਜਾਂਦੀ ਆ।
ਆਹੋ ਸੱਚ
ਤੇ ਮੇਰੀ ਗੱਲ ਸੁਣ, ਮੈਂ ਰਿਪੋਰਟਾਂ ਲੱਭ ਲੱਭ ਮਰ ਗਈ, ਕਿਤੇ ਖੱਪ ਗਈ। ਮਨਜੋਤ ਨੂੰ ਮੈਂ ਕਿਹਾ ਦਵਾਈ ਲਿਆ ਜਾ ਕੇ, ਕਿੱਥੇ ਰੱਖਤੀਆਂ?
ਆ ਦਵਾਈ ਲੈ ਤੇ ਆਏ ਮਾਤਾ ਆਪਾਂ, ਆ ਵੇਖ ਰਿਪੋਰਟਾਂ ਆਵੇ ਪਈਆਂ ਵਿੱਚ।
ਤੇ ਤੂੰ ਮੈਨੂੰ ਦੱਸ ਕੇ ਜਾਵੀਂ, ਜਦੋਂ ਮੈਂ ਤੈਨੂੰ ਕਿਹਾ ਸੀ ਕਿ ਅਸੀਂ ਤੁਹਾਡੀ ਦਵਾਈ ਤੋਂ ਬਗੈਰ ਹੀ ਚੰਗੇ ਆ, ਤੇ ਤੂੰ ਰਿਪੋਰਟਾਂ ਜਦੋਂ ਲੈ ਕੇ ਗਈ ਤੇ ਮੈਨੂੰ ਫਿਰ ਦੱਸ ਕੇ ਜਾਨੀ ਹੋ। ਮੈਂ ਸ਼ਦੈਣ ਹੋ ਗਈ ਲੱਭ ਲੱਭ ਕੇ। ਮੈਂ ਮਨਜੋਤ ਨੂੰ ਆਖਣ ਡਈ ਜਾ ਕੇ ਦਵਾਈ ਲਿਆ ਆਪਣੇ ਡੈਡੀ ਦੀ।
ਤੇ ਨਾਲੇ ਮੰਮੀ ਹੁਣ ਤਾਂ ਤੁਸੀਂ ਸਾਨੂੰ ਫਿਰ ਘਰੋਂ ਵੀ ਕੱਢਣ ਨੂੰ ਤਿਆਰ, ਫਿਰ ਆਪਾਂ ਘਰ ਵੀ ਛੱਡ ਕੇ ਚੱਲ ਜਾਈਏ। ਤੁਸੀਂ ਕਿਹਾ ਤਾਂ ਅਸੀਂ ਨਹੀਂ ਦਵਾਈ ਲੈ ਕੇ ਦੇਣੀ ਤੇ ਸਾਡਾ ਕੋਈ ਫਰਜ਼ ਨਹੀਂ ਸੀ, ਆਪਾਂ ਲਿਆਤੀ ਦਵਾਈ।
ਚੱਲ ਚੰਗਾ ਹੋਇਆ ਲਿਆਤੀ ਆ, ਪਰ ਦੱਸ ਕੇ ਜਾਣ ਦਾ ਫਰਜ਼ ਹੈਗਾ ਸੀ। ਅਸੀਂ ਘਰੋਂ ਤੈਨੂੰ ਕਿਉਂ ਕੱਢਣਾ ਵਾ?
ਚੱਲ ਕੋਈ
ਤੁਸੀਂ ਤੇ ਆਪੇ ਘਰੋਂ ਨਿਕਲੇ ਆ ਬਾਹਰ।
ਮੰਮੀ
ਇਧਰੋਂ ਆਉਣੀ ਤੇ ਐ ਨੂੰ, ਇਧਰੋਂ ਆਉਣੀ ਤੇ ਐ ਨੂੰ, ਇੱਕ ਲਾਉਣੀ ਆ ਤੇ ਇੱਕ ਪਾਉਣੀ ਆ।
ਹਾਏ ਮੰਮੀ ਕਿੰਨੇ ਚਿਰ ਬਾਅਦ ਮੈਂ ਆਪਣੇ ਪੇਕਿਆਂ ਨੂੰ ਗਈ, ਮੈਂ ਤਾਂ ਸਗੋਂ ਉੱਥੇ ਰਾਤ ਰਹਿਣਾ ਭੱਜੀ ਆਈ ਡੈਡੀ ਦੀ ਦਵਾਈ ਕਰਕੇ, ਫਿਰ ਐਵੇਂ ਭੱਜੀ ਆਈ ਮੈਂ।
ਆ ਨੀਰੂ।
ਭੱਜੀ ਆਈ। ਹੁਣ ਚੱਲ ਜਾ, ਦਵਾਈ ਦੇਤੀ ਹੈ ਨਾ, ਚਾਹੋ ਚੱਲ ਜਾ, ਰਾਤ ਰਹਿ ਆਓ।
ਆ ਕੋਟ ਜਾ ਨੀਰੂ, ਚਾਹ ਲੈ ਕੇ ਆ ਗਰਮਾ ਗਰਮ ਬਣਾ ਕੇ।
ਕਿੱਥੇ ਨੀਰੂ?
ਰਸੋਈ 'ਚ।
ਅੱਛਾ, ਜਾ ਫੂਕ ਮਾਰ ਕੇ ਪੀਵੀਂ, ਮੂੰਹ ਨਾ ਸੜ ਜੇ ਤੇਰਾ, ਚਾਹ ਤੱਤੀ ਲੱਗੂਗੀ।
ਕਿਉਂ, ਕੀ ਹੋਇਆ?
ਨੀਰੂ ਨੀ ਗੀ ਆਈ, ਮਨਜੋਤ ਹੀ ਆਇਆ ਵਾ।
ਅੱਛਾ, ਭਾਜੀ ਆ ਗਿਆ। ਉਹ ਕਿਉਂ ਨਹੀਂ ਲੈ ਕੇ ਆਇਆ ਉਹਨੂੰ? ਮੈਂ ਤੇ ਭਾਜੀ ਨੂੰ ਫੋਨ ਕੀਤਾ ਸੀ ਮਗਰ, ਤੇ ਭਾਜੀ ਕਹਿੰਦਾ ਕੋਈ ਨਹੀਂ ਵੇਖ ਲਾਂਗੇ, ਤੇ ਲਿਆਇਆ ਨਹੀਂ। ਮੈਂ ਸਗੋਂ ਸਮਰੀਤ ਵੱਲੋਂ ਦੱਸਿਆ ਵੀ ਉਹ ਰੋਣ ਡਈ ਆ।
ਉਹ ਵੀ ਕੋਈ ਗੱਲ ਚ ਰਾਜ ਵਾ, ਤਾਂ ਹੀ ਨਹੀਂ ਲੈ ਕੇ ਆਇਆ।
ਕੀ ਰਾਜ? ਮੈਨੂੰ ਪਤਾ ਆਂਦਾ ਹੋਣਾ ਵਾ ਵੀ ਉਹਦੇ ਕੋਲ ਕੰਮ ਕਰਾਉਣ ਡੇ ਆ ਤੇ ਹੁਣ ਆਪੇ ਸੁੱਖ ਕਰੂਗੀ ਕੰਮ। ਜਰਿਆ ਤਾਂ ਸਾਰਿਆਂ ਕੋਲੋਂ ਇਹੀ ਨਹੀਂ ਜਾਂਦਾ ਵੀ ਇਹ ਕੰਮ ਕਰੇ, ਵਿਹਲੀ ਨਾ ਰਹਿ ਜੇ। ਬਣਾ ਲੈਨੀ ਆ ਮੈਂ ਘੁੱਟ ਘੁੱਟ ਚਾਹ। ਮੇਰੇ ਕਰਕੇ ਹੀ ਨਹੀਂ ਲਿਆਂਦਾ ਉਹਨੂੰ, ਓਦਾਂ ਤੇ ਭਾਵੇਂ ਲੈ ਹੀ ਆਉਂਦੇ। ਨਾ ਲੈਨੀ ਆ ਮੈਂ ਚਾਹ ਰਾਜੂ।
ਕੋਈ ਨਹੀਂ ਬੱਚਾ, ਹੁਣ ਨੌਕਰਾਣੀ ਨਹੀਂ ਬਣਾ ਕੇ ਰੱਖਣੀ ਨੀਰੂ, ਹੁਣ ਮਾਲਕਣ ਬਣਾ ਕੇ ਰੱਖੂੰਗੀ ਘਰ ਦੀ, ਨਾਲੇ ਤੈਨੂੰ ਲੱਗ ਜੂ ਪਤਾ ਐਡੀ ਅੱਤ ਵਾਲੀ ਨੂੰ।